ਤੁਸੀਂ ਕਦੇ ਸੁਣਿਆ ਹੀ ਹੋਏਗਾ, ਕਦੇ ਤਾਂ ਕੀ ਅਕਸਰ ਸੁਣਿਆ ਹੋਏਗਾ ਕਿ ਮੰਗਲੀਕ ਦਾ ਵਿਆਹ ਨਾ ਕਰੋ, ਨਹੀਂ ਤਾਂ ਜੀਵਨ ਖਤਰੇ 'ਚ ਪੈ ਜਾਏਗਾ। ਪਰ ਕੀ ਇਹ ਸੱਚ ਆ? ਕੀ ਮੰਗਲ ਗ੍ਰਹਿ ਵਾਕਈ ਸਰਾਪ ਹੈ ਜਾਂ ਇੱਕ ਲੁਕਿਆ ਹੋਇਆ ਅਸ਼ੀਰਵਾਦ? ਅੱਜ ਮੈਂ ਤੁਹਾਨੂੰ ਦੱਸਾਂਗੀ ਮੰਗਲੀਕ ਦੋਸ਼ ਦੇ ਉਹ ਰਾਜ ਜੋ ਨੱਬੇ ਪ੍ਰਤੀਸ਼ਤ ਲੋਕ ਜਾਣਦੇ ਹੀ ਨਹੀਂ, ਬਹੁਤ ਭਰਮ ਭੁਲੇਖੇ ਆ। ਉਹਨਾਂ ਸਾਰੇ ਭਰਮ ਭੁਲੇਖਿਆਂ ਨੂੰ ਮੈਂ ਲਗਭਗ ਨੌ ਸਵਾਲਾਂ ਦੇ ਜਵਾਬ ਦੇ ਕੇ, ਸਵਾਲ ਤੁਹਾਡੇ ਆ ਜੋ ਮੇਰੇ ਮਨ 'ਚ ਪੈਦਾ ਹੋਏ ਤੁਹਾਡੇ ਵੱਲੋਂ, ਤੇ ਮੈਂ ਉਹਨਾਂ ਦਾ ਸਟੀਕ ਜਵਾਬ ਜੋਤਿਸ਼ ਵਿਗਿਆਨ ਦੇ ਅਨੁਸਾਰ ਦੇਣ ਜਾ ਰਹੀ ਹਾਂ। ਵੀਡੀਓ ਦੇ ਅੰਤ 'ਚ ਮੈਂ ਇੱਕ ਐਸਾ ਉਪਾਅ ਵੀ ਦੱਸਣਾ ਆ ਜਿਸ ਦੇ ਨਾਲ ਮੰਗਲ ਦੀ ਤਿੱਖੀ ਅੱਗ ਵੀ ਸ਼ਾਂਤ ਹੋ ਜਾਏਗੀ। ਤਾਂ ਰਹੋ ਮੇਰੇ ਨਾਲ ਅੰਤ ਤੱਕ। ਮੈਂ ਡਾਕਟਰ ਤੇਰਾਂ ਕੌਰ ਅੱਜ ਗੱਲ ਕਰਾਂਗੀ ਮੰਗਲ ਗ੍ਰਹਿ, ਮੰਗਲੀਕ ਦੋਸ਼ ਤੇ ਉਸ ਦੇ ਅਸਲੀ ਜੋਤਿਸ਼ੀਏ ਪੱਖ ਬਾਰੇ। ਦੇਖੋ, ਮੇਰੇ ਮਨ 'ਚ ਪਹਿਲਾ ਸਵਾਲ, ਅਕਸਰ ਮਾਪੇ ਬਹੁਤ ਚਿੰਤਤ ਰਹਿੰਦੇ ਆ, ਬਹੁਤ ਵਾਰੀ ਲੁੱਟ ਹੋਏ, ਬਹੁਤ ਸਾਰਾ ਪੈਸਾ ਇਸ ਇੱਕ ਸਵਾਲ ਤੇ ਖਰਚ ਹੋ ਜਾਂਦਾ ਕਿ ਤੁਹਾਡਾ ਬੱਚਾ ਜੀ ਮੰਗਲੀਕ ਆ। ਕਈ ਵਾਰੀ ਤਾਂ ਪ੍ਰਸ਼ਨ ਕੁੰਡਲੀ 'ਚ ਪ੍ਰਸ਼ਨ ਪਾਉਂਦੇ ਹੋ ਤਾਂ ਜਵਾਬ ਮਿਲ ਜਾਂਦਾ, ਜਨਮ ਪੱਤਰੀ ਬਣੀ ਵੀ ਨਹੀਂ ਹੁੰਦੀ। ਮੈਂ ਹੈਰਾਨ ਆ ਕਿ ਬਿਨਾਂ ਜਨਮ ਪੱਤਰੀ ਦੇ ਕਿੱਦਾਂ ਗਣਨਾ ਕਰਕੇ ਐਕੂਰੇਟ ਰਿਜ਼ਲਟ ਡਿਕਲੇਅਰਡ ਕਰਤਾ ਕਿ ਤੁਸੀਂ ਮੰਗਲੀਕ ਹੋ, ਤੁਹਾਡਾ ਬੱਚਾ ਮੰਗਲੀਕ ਹੈ। ਨਹੀਂ, ਮੇਰੇ ਨੌ ਸਵਾਲ, ਸਵਾਲਾਂ ਦੇ ਨੌ ਜਵਾਬ, ਬੜੇ ਹੀ ਸਬਰ ਸੰਤੋਖ ਨਾਲ ਟਿਕ ਕੇ ਬੈਠ ਕੇ ਸੁਣਨ ਵਾਲੀ ਵੀਡੀਓ ਹੈ। ਕਿਸੇ ਦਰਸ਼ਕ ਦਾ ਕਮੈਂਟ ਸੀ, ਮੈਂ ਉਸ ਦੇ ਮੰਗ ਤੇ ਇਹ ਵੀਡੀਓ ਬਣਾਈ ਹੈ। ਉੱਦਾਂ ਵੀ ਫੋਨ ਕਾਲਸ ਬਹੁਤ ਆਉਂਦੀਆਂ ਜਿੱਥੇ ਬੱਚਿਆਂ ਦੇ ਮੰਗਲੀਕ ਦੋਸ਼ ਦੇ ਨਿਵਾਰਣ ਲਈ ਮੈਥੋਂ ਉਪਾਅ ਪੁੱਛੇ ਜਾਂਦੇ ਆ। ਖੈਰ, ਧਿਆਨ ਨਾਲ ਸੁਣਿਓ ਮੇਰੀ ਵੀਡੀਓ। ਮੇਰੇ ਮਨ 'ਚ ਪਹਿਲਾ ਸਵਾਲ ਪੈਦਾ ਹੋਇਆ ਤੁਹਾਡੇ ਵੱਲੋਂ ਕਿ ਵਿਆਹ ਲਈ ਕਿਹੜੇ ਗ੍ਰਹਿਾਂ ਦਾ ਰੋਲ ਹੁੰਦਾ, ਪਤਾ ਤਾਂ ਲੱਗੇ। ਵਿਆਹ ਜੋਤਿਸ਼ ਦੇ ਵਿੱਚ ਸ਼ੁੱਕਰ ਮੁੱਖ ਗ੍ਰਹਿ ਆ। ਇਹ ਪ੍ਰੇਮ, ਆਕਰਸ਼ਣ, ਸੁੰਦਰਤਾ ਤੇ ਸਹਿਜੀਵਨ ਦਾ ਸੰਕੇਤਕ ਹੈ। ਦੂਜਾ ਗ੍ਰਹਿ ਹੈ ਜੁਪੀਟਰ, ਗੁਰੂ। ਉਹ ਮਹਿਲਾਵਾਂ ਲਈ ਵਿਆਹ ਦਾ ਕਾਰਕ ਮੰਨਿਆ ਜਾਂਦਾ ਹੈ ਕਿਉਂਕਿ ਇਹ ਪਤੀ, ਧਰਮ ਤੇ ਸਮਾਜਿਕ ਸਥਿਰਤਾ ਦਾ ਪ੍ਰਤੀਕ ਹੈ। ਸੱਤਵਾਂ ਘਰ ਜਨਮ ਕੁੰਡਲੀ ਦਾ ਵਿਆਹ ਦਾ ਘਰ ਹੁੰਦਾ ਹੈ, ਜਿਸ ਦੇ ਨਾਲ ਜੀਵਨ ਸਾਥੀ, ਰਿਸ਼ਤੇ ਤੇ ਵਿਆਹ ਦੀ ਸਮੇਂ ਸੀਮਾ ਜੁੜੀ ਹੁੰਦੀ ਹੈ ਕਿ ਕਦੋਂ ਤੱਕ ਨਿਭੇਗਾ। ਇਸ ਤੋਂ ਇਲਾਵਾ ਦੂਜਾ ਘਰ ਪਰਿਵਾਰ ਬਣਾਉਣ ਦਾ ਵੀ ਹੁੰਦਾ ਹੈ ਕਿ ਫੈਮਿਲੀ ਸ਼ੁਰੂ ਕਦੀ ਹੋਏਗੀ। ਇੱਕ ਹੈ ਅੱਠਵਾਂ ਘਰ ਜਨਮ ਪੱਤਰੀ ਦਾ। ਅੱਠਵਾਂ ਘਰ ਸਹਿਜੀਵਨ ਤੇ ਲੌਂਗੇਵਿਟੀ ਆਫ ਮੈਰਿਜ ਦਾ ਹੁੰਦਾ ਹੈ, ਭਾਵ ਵਿਆਹ ਕਿੰਨੇ ਸਾਲ ਤੱਕ ਚੱਲੇਗਾ।
ਇਹ ਅੱਠਵੇਂ ਘਰ ਤੋਂ ਦੇਖਿਆ ਜਾਂਦਾ ਹੈ। ਗੁਰੂ, ਸ਼ੁੱਕਰ, ਮੰਗਲ ਤੇ ਸ਼ਨੀ ਚਾਰ ਗ੍ਰਹਿ ਨੇ ਜਿਹੜੇ ਮਿਲ ਕੇ ਵਿਆਹ ਦੀ ਸਮੇਂ ਸੀਮਾ ਤੇ ਗੁਣ ਨਿਰਣੇ ਕਰਦੇ ਆ। ਸੋ ਸਹੀ ਉਮਰ 'ਚ ਵਿਆਹ ਹੋਣ ਲਈ ਅਸੀਂ ਜਨਮ ਪੱਤਰੀ 'ਚ ਦੇਖਦੇ ਹਾਂ ਕਿ ਸੱਤਵੇਂ ਘਰ ਦਾ ਸੁਆਮੀ ਮੰਗਲ ਸ਼ਨੀ ਦੀ ਦ੍ਰਿਸ਼ਟੀ ਤੋਂ ਮੁਕਤ ਹੋਣਾ ਚਾਹੀਦਾ ਆ ਤੇ ਗੁਰੂ ਸ਼ੁੱਕਰ ਦਾ ਸਹਿਯੋਗ ਹੋਵੇ ਤਾਂ ਹੀ ਵਿਆਹ ਸਮੇਂ ਤੇ ਹੋਏਗਾ। ਦੂਜਾ ਸਵਾਲ, ਮੰਗਲ ਗ੍ਰਹਿ ਦਾ ਰੋਲ ਕੀ ਹੈ ਫਿਰ? ਮੰਗਲ ਦੋਸ਼ ਜਾਂ ਮੰਗਲੀਕ ਹੋਣਾ ਅਸਲ 'ਚ ਹੈ ਕੀ ਬਿਮਾਰੀ? ਮੰਗਲ ਅੱਗ, ਊਰਜਾ ਤੇ ਜੋਸ਼ ਦਾ ਗ੍ਰਹਿ ਹੈ। ਜਦੋਂ ਇਹ ਕੁੜੀ ਜਾਂ ਮੁੰਡੇ ਦੀ ਜਨਮ ਪੱਤਰੀ 'ਚ ਵਿਆਹ ਦੇ ਘਰਾਂ ਪਹਿਲਾ, ਚੌਥਾ, ਸੱਤਵਾਂ, ਅੱਠਵਾਂ, ਬਾਰ੍ਹਵਾਂ, ਪੰਜ ਘਰ ਨੇ, ਇਹਨਾਂ ਦੇ ਵਿੱਚ ਬੈਠਾ ਹੋਵੇ ਤਾਂ ਉਹਨੂੰ ਮੰਗਲ ਦੋਸ਼ ਕਿਹਾ ਜਾਂਦਾ ਹੈ। ਇਸ ਸਥਿਤੀ ਵਿੱਚ ਵਿਅਕਤੀ ਦੀ ਐਨਰਜੀ ਜਿਹੜੀ ਹੈ ਉਹ ਅਗਰੈਸਿਵ ਹੋ ਜਾਂਦੀ ਹੈ, ਮਰ ਗਏ ਮਾਰ ਲਏ, ਹਰ ਵੇਲੇ ਜਵਾਲਾਮੁਖੀ ਭੜਕਿਆ ਰਹਿੰਦਾ, ਜਿਸ ਨਾਲ ਵਿਆਹ ਵਿੱਚ ਫ੍ਰਿਕਸ਼ਨ ਹੋ ਜਾਂਦੀ ਹੈ। ਇਸ ਅਗਰੈਸਿਵ ਐਨਰਜੀ ਦੇ ਜਿਹੜੀ ਅਗਰੈਸਿਵਨੈਸ ਹੈ ਉਹਦੇ ਕਰਕੇ ਵਿਆਹ ਦੇ ਵਿੱਚ ਫ੍ਰਿਕਸ਼ਨ ਹੋ ਜਾਣੀ ਹੈ, ਮਨਮੁਟਾਵ ਹੋ ਜਾਣੇ ਆ, ਤੋੜ ਵਿਛੋੜਾ ਹੋ ਸਕਦਾ ਜਾਂ ਵਿਆਹ ਲੇਟ ਹੋਏਗਾ, ਵਿਆਹ ਬਹੁਤ ਦੇਰ ਨਾਲ ਹੋਏਗਾ। ਮੰਗਲ ਗ੍ਰਹਿ ਦਾ ਸਹੀ ਸੰਤੁਲਨ ਨਾ ਹੋਵੇ ਤਾਂ ਰਿਸ਼ਤਿਆਂ ਦੇ ਵਿੱਚ ਡੋਮੀਨੇਸ਼ਨ ਜਾਂ ਫਿਰ ਮਿਸਅੰਡਰਸਟੈਂਡਿੰਗ ਵੱਧ ਜਾਂਦੀ ਹੈ। ਤੀਜਾ ਸਵਾਲ ਜੋ ਤੁਹਾਡੇ ਵੱਲੋਂ ਮੇਰੇ ਮਨ 'ਚ ਪੈਦਾ ਹੋਇਆ ਕਿ ਮੰਗਲੀਕ ਯੋਗ ਹੁੰਦੇ ਕਿੰਨੇ ਕੁ? ਮੰਗਲੀਕ ਹੋਣਾ ਖਤਰਨਾਕ ਕਿਉਂ ਆ? ਕਿਹੜਾ ਯੋਗ ਆ ਜਿਹੜਾ ਬਹੁਤ ਮੌਤ ਤੁੱਲ ਖਤਰਨਾਕ ਹੁੰਦਾ? ਕਿਸੇ ਦੀ ਜਨਮ ਪੱਤਰੀ 'ਚ ਮੰਗਲੀਕ ਯੋਗ ਪੰਜ ਮੁੱਖ ਸਥਾਨਾਂ ਤੋਂ ਬਣਦਾ ਹੈ। ਪਹਿਲਾ ਘਰ ਲਗਨ ਦਾ, ਫਸਟ ਹਾਊਸ, ਚੌਥਾ ਘਰ, ਸੱਤਵਾਂ ਘਰ, ਅੱਠਵਾਂ ਘਰ, ਬਾਰ੍ਹਵਾਂ ਘਰ। ਜੇ ਮੰਗਲ ਇਹਨਾਂ ਵਿੱਚੋਂ ਕਿਸੇ ਘਰ 'ਚ ਹੋਵੇ ਤਾਂ ਵਿਅਕਤੀ ਮੰਗਲੀਕ ਕਹਾਉਂਦਾ ਆ। ਦੇਖੋ, ਜੇ ਤੁਹਾਡੀ ਜਨਮ ਪੱਤਰੀ ਬਣੀ ਹੋਈ ਹੈ ਤਾਂ ਮੇਰੀ ਵੀਡੀਓ ਸੁਣਦਿਆਂ ਸੁਣਦਿਆਂ ਪਹਿਲਾਂ ਹੀ ਸੁਣਨ ਤੋਂ ਪੱਤਰੀ ਨੂੰ ਚੈੱਕ ਕਰਨਾ ਸ਼ੁਰੂ ਕਰ ਦਿਓ, ਖੋਲ੍ਹ ਕੇ ਬੈਠ ਜਾਓ। ਮੈਂ ਉੱਥੇ ਕਹਿਣਾ ਭੁੱਲ ਗਈ ਸੀ। ਸੋ ਜੇ ਮੰਗਲ ਇਹਨਾਂ ਵਿੱਚੋਂ ਕਿਸੇ ਇੱਕ ਗ੍ਰਹਿ 'ਚ ਹੋਏਗਾ, ਇੱਕ ਘਰ ਵਿੱਚ ਹੋਏਗਾ ਤਾਂ ਵਿਅਕਤੀ ਮੰਗਲੀਕ ਕਹਾਏਗਾ। ਖਤਰਾ ਇਸ ਲਈ ਮੰਨਿਆ ਗਿਆ ਆ ਕਿਉਂਕਿ ਇਹ ਘਰ ਸਿੱਧੇ ਤੌਰ ਤੇ ਵਿਆਹ ਤੇ ਦੰਪਤੀ ਜੀਵਨ ਨਾਲ ਜੁੜਿਆ ਆ। ਮੰਗਲ ਦੀ ਅੱਗ ਜੇ ਸੰਤੁਲਿਤ ਨਹੀਂ ਆ ਤਾਂ ਇਮੋਸ਼ਨਲ ਕਲੈਸ਼ਸ, ਭਾਵਨਾਤਮਕ ਟਕਰਾਅ, ਈਗੋ ਇਸ਼ੂਜ਼, ਹੰਕਾਰ ਦਾ ਟਕਰਾਅ ਜਾਂ ਸੈਪਰੇਸ਼ਨ, ਅਲਗਾਓ, ਤਲਾਕ, ਉਹਦੇ ਸੰਕੇਤ ਆ ਜਾਂਦੇ ਆ। ਚੌਥਾ ਸਵਾਲ, ਕੀ ਹਰੇਕ ਮੰਗਲੀਕ ਯੋਗ ਖਤਰਨਾਕ ਹੁੰਦਾ ਹੈ?
ਨਹੀਂ, ਹਰ ਮੰਗਲੀਕ ਦੋਸ਼ ਖਤਰਨਾਕ ਨਹੀਂ ਹੁੰਦਾ। ਜੇ ਮੰਗਲ ਸ਼ੁਭ ਰਾਸ਼ੀਆਂ ਮੇਖ, ਬ੍ਰਿਸ਼ਚਿਕ 'ਚ ਹੋਵੇ ਜਾਂ ਉਸ ਦੀ ਦ੍ਰਿਸ਼ਟੀ ਗੁਰੂ, ਸ਼ੁੱਕਰ ਜਾਂ ਚੰਦਰਮਾ ਤੇ ਹੋਵੇ ਤਾਂ ਦੋਸ਼ ਨਿਰਾਸ਼ਕ, ਨਿਊਟਰਲਾਈਜ਼ਡ ਹੋ ਜਾਂਦਾ, ਭਾਵ ਉਸ ਮੰਗਲ ਦੋਸ਼ ਦਾ ਅਸਰ ਹਲਕਾ ਹੋ ਜਾਂਦਾ ਹੈ, ਘਟ ਜਾਂਦਾ ਹੈ ਤੇ ਉਹ ਨੁਕਸਾਨ ਨਹੀਂ ਕਰਦਾ। ਉੱਪਰੋਂ ਫਿਰ ਜੇ ਦੋਨੋਂ ਪਾਸੇ, ਭਾਵ ਮੁੰਡਾ ਤੇ ਕੁੜੀ ਜੇ ਮੰਗਲੀਕ ਹੈਗੇ ਆ ਨਾ, ਤਾਂ ਇਹ ਦੋਸ਼ ਆਪਣੇ ਆਪ ਕੈਂਸਲ ਹੋ ਜਾਣਾ, ਇਹ ਦੋਸ਼ ਬਣਨਾ ਹੀ ਨਹੀਂ। ਇਸ ਨੂੰ ਅੰਸ਼ਕ ਮੰਗਲੀਕ ਮਿਲਾਪ ਕਿਹਾ ਜਾਂਦਾ ਹੈ। ਪੰਜਵਾਂ ਸਵਾਲ, ਜਨਮ ਪੱਤਰੀ ਵਿੱਚ ਮੰਗਲੀਕ ਹੋਣਾ ਕਿੱਦਾਂ ਪਛਾਣਿਆ ਜਾਏ ਕਿ ਮੈਂ ਮੰਗਲੀਕ ਹਾਂ? ਮੈਨੂੰ ਪਤਾ ਨਹੀਂ ਲੱਗ ਰਿਹਾ। ਲੋਕ ਤਾਂ ਜਿਨ੍ਹਾਂ ਨੂੰ ਪੱਤਰੀਆਂ ਦਿਖਾਉਣ ਜਾਂਦੇ ਹੋ, ਕਈ ਕੁਝ ਕਹਿ ਦਿੰਦੇ ਆ, ਇੱਕ ਭੋਲੇ ਬੰਦੇ ਨੂੰ ਥੋੜ੍ਹਾ ਪਤਾ ਟੈਕਨੀਕਲ ਗੱਲ ਦਾ। ਸੋ ਆਪਾਂ ਕਿੱਦਾਂ ਪਛਾਣਨਾ ਕਿ ਮੇਰੀ ਜਨਮ ਪੱਤਰੀ 'ਚ ਮੈਂ ਮੰਗਲੀਕ ਹਾਂ? ਜਦੋਂ ਤੁਸੀਂ ਜਨਮ ਕੁੰਡਲੀ ਦੇਖਦੇ ਆ ਤਾਂ ਇਹ ਚੈੱਕ ਕਰੋ ਕਿ ਮੰਗਲ ਪਹਿਲੇ, ਚੌਥੇ, ਸੱਤਵੇਂ, ਅੱਠਵੇਂ ਜਾਂ ਬਾਰ੍ਹਵੇਂ ਘਰ 'ਚ ਆ। ਫਿਰ ਚੈੱਕ ਕਰੋ ਕਿ ਉਹਦੀ ਦ੍ਰਿਸ਼ਟੀ ਸੱਤਵੇਂ ਘਰ ਜਾਂ ਸ਼ੁੱਕਰ ਤੇ ਪੈ ਰਹੀ ਆ। ਫਿਰ ਚੈੱਕ ਕਰੋ ਕਿ ਕੀ ਮੰਗਲ ਆਪਣੀ ਰਾਸ਼ੀ 'ਚ ਮੇਖ ਜਾਂ ਬ੍ਰਿਸ਼ਚਿਕ ਜਾਂ ਸ਼ਤਰੂ ਰਾਸ਼ੀ ਕਰਕ ਸਿੰਘ ਵਿੱਚ ਹੈਗਾ। ਜੇ ਹਾਂ ਹੈਗਾ ਤਾਂ ਇਹ ਫਿਰ ਮੰਗਲੀਕ ਦੋਸ਼ ਦਾ ਸੰਕੇਤ ਆ। ਪਰ ਯਾਦ ਰੱਖੋ, ਇਹ ਸਿਰਫ ਐਨਰਜੀ ਇੰਬੈਲੈਂਸ ਹੁੰਦਾ ਆ, ਇਹ ਸਜ਼ਾ ਥੋੜ੍ਹਾ ਆ, ਇਹ ਤੋਂ ਡਰਨਾ ਨਹੀਂ। ਸਹੀ ਉਪਾਅ ਕਰੋਗੇ ਤਾਂ ਇਹ ਮੰਗਲ ਦੋਸ਼ ਪੂਰੀ ਤਰ੍ਹਾਂ ਸ਼ਾਂਤ ਹੋ ਜਾਂਦਾ। ਛੇਵਾਂ ਸਵਾਲ, ਜੇ ਪੱਕਾ ਹੀ ਕਨਫਰਮ ਹੋ ਗਿਆ ਕਿ ਹਾਂ ਕੋਈ ਮੰਗਲੀਕ ਹੈ, ਹੰਡਰਡ ਪਰਸੈਂਟ ਹੈ, ਤਾਂ ਫਿਰ ਵਿਆਹ ਕਿੰਨੀ ਉਮਰ 'ਚ ਕਰੀਏ ਅਸੀਂ? ਇਹ ਬਹੁਤ ਅਹਿਮ ਸਵਾਲ ਆ, ਕਾਹਲੇ ਨਹੀਂ ਪੈਣਾ। ਮਾਪਿਆਂ ਨੂੰ ਮੇਰੀ ਬੇਨਤੀ ਆ, ਆਪਣੇ ਬੱਚਿਆਂ ਦਾ ਨੁਕਸਾਨ ਕਰ ਲਓਗੇ ਤੁਸੀਂ। ਮੈਂ ਡਰਾ ਨਹੀਂ ਰਹੀ, ਤੁਹਾਨੂੰ ਪਤਾ ਹੀ ਹੈ ਮੇਰੀਆਂ ਵੀਡੀਓ ਹੁਣ ਤੱਕ ਦੇਖ ਰਹੇ ਹੋ ਕਿੰਨਾ ਕੁ ਡਰਾਉਣੀ। ਮੈਂ ਤਾਂ ਗਿਆਨ ਦਿੰਦੀ ਹਾਂ, ਮੈਂ ਅਵੇਅਰ ਕਰਦੀ ਹਾਂ। ਸੋ ਕੀ ਕਰਨਾ ਤੁਸੀਂ, ਬੱਚੇ ਦਾ ਵਿਆਹ ਜਿਹੜਾ ਮੰਗਲੀਕ ਆ ਉਹਦਾ ਕਿੰਨੀ ਉਮਰ 'ਚ ਕਰੋਗੇ? ਅਸਲ 'ਚ ਨਾ ਮੰਗਲ ਗ੍ਰਹਿ ਦਾ ਜੋਸ਼ ਜਿਹੜਾ ਹੈ ਨਾ, ਕਹਿ ਲਓ ਅੱਗ ਤੇ ਜਿਹੜੀ ਊਰਜਾ ਆ, ਇਹ ਜਵਾਨੀ ਦੇ ਸ਼ੁਰੂਆਤੀ ਸਾਲ ਅਠਾਰ੍ਹਵੇਂ ਤੋਂ ਲੈ ਕੇ ਚੌਵੀਵੇਂ ਸਾਲ ਤੱਕ, ਸੱਤ ਸਾਲ ਹੋ ਗਏ, ਇਸ ਵਿੱਚ ਸਭ ਤੋਂ ਤਿੱਖਾ ਹੁੰਦਾ। ਅਠਾਰਾਂ ਤੋਂ ਲੈ ਕੇ ਚੌਵੀ ਸਾਲ ਤੱਕ ਸਭ ਤੋਂ ਪੀਕ ਤੇ ਹੁੰਦਾ। ਇਸ ਸਮੇਂ ਜੇ ਵਿਆਹ ਹੋ ਜਾਏ ਤਾਂ ਦੋ ਵਿਅਕਤੀਆਂ ਦੀ ਐਨਰਜੀ ਕਲੈਸ਼ ਹੋ ਜਾਣੀ ਹੈ, ਹੰਡਰਡ ਪਰਸੈਂਟ ਹੋ ਜਾਣੀ ਹੈ, ਖਾਸ ਕਰਕੇ ਜੇ ਮੰਗਲ ਸੱਤਵੇਂ ਜਾਂ ਅੱਠਵੇਂ ਘਰ 'ਚ ਹੈ। ਇਸ ਲਈ ਜੇ ਬੱਚਾ ਮੰਗਲੀਕ ਆ ਤਾਂ ਇਸ ਸਾਲ ਦੀ ਉਮਰ ਵਿੱਚ ਅਠਾਰਾਂ ਤੋਂ ਚੌਵੀ ਜਿੰਨੇ ਸਾਲ ਬਣਦੇ ਆ, ਟਿਕ ਕੇ ਬਹਿ ਜਾਓ, ਬੱਚੇ ਦਾ ਵੀ ਨੁਕਸਾਨ ਨਾ ਕਰੋ, ਆਪ ਵੀ ਫਿਰ ਬਾਅਦ 'ਚ ਭੁਗਤਣਾ ਹੈ ਤੁਸੀਂ, ਬੱਚਾ ਮੁੜ ਕੇ ਘਰ ਆ ਜਾਊ।
ਸੋ ਇਸ ਸਾਲਾਂ 'ਚ ਬਿਲਕੁਲ ਵਿਆਹ ਨਹੀਂ ਕਰਨਾ, ਕਦੇ ਵੀ ਭੁੱਲ ਨਾ ਕਰੋ, ਨਹੀਂ ਤਾਂ ਫਿਰ ਖਾਲੀ ਹੋ ਕੇ ਬਹਿ ਜਾਓਗੇ। ਮੇਰਾ ਇਸ਼ਾਰਾ ਸਮਝ ਲਓ, ਖਾਲੀ ਹੋ ਕੇ ਬਹਿਣਾ ਕੀ ਹੁੰਦਾ। ਵੈਦਿਕ ਗਣਨਾ ਅਨੁਸਾਰ ਮੰਗਲ ਆਪਣੀ ਪੂਰੀ ਉਮਰ ਚੱਕਰ ਸਰਕਲ ਦੌੜ ਜਿਹੜੀ ਆ ਉਹ ਸਤਾਈ ਸਾਲਾਂ 'ਚ ਪੂਰੀ ਕਰਦਾ। ਕਿਸੇ ਦੇ ਵੀ ਜੀਵਨ 'ਚ ਸਤਾਈ ਸਾਲ ਇਹ ਸਰਕਲ ਪੂਰਾ ਹੋਣਾ, ਤਕਰੀਬਨ ਕਹਿ ਲਓ ਕਿ ਅਠਾਈਵੇਂ ਸਾਲ ਦੇ ਅੰਦਰ ਅੰਦਰ ਇਹ ਸਰਕਲ ਪੂਰਾ ਸੰਪੂਰਨ ਹੋ ਜਾਂਦਾ। ਇਸ ਲਈ ਜੋਤਿਸ਼ੀ ਰੂਪ ਵਿੱਚ Dr thirteen Kaur ਦੀ ਗਣਨਾ ਅਨੁਸਾਰ ਮੰਗਲੀਕ ਵਿਅਕਤੀ ਲਈ ਵਿਆਹ ਦੀ ਸਭ ਤੋਂ ਉਚਿਤ ਉਮਰ ਅਠਾਈ ਤੋਂ ਤੀਹ ਸਾਲ ਮੰਨੀ ਜਾਂਦੀ ਹੈ। ਇਸ ਉਮਰ ਤੱਕ ਮੰਗਲ ਦੀ ਤਪਸ਼ ਵੀ ਘਟ ਜਾਂਦੀ ਹੈ, ਅਗਰੈਸਿਵ ਐਨਰਜੀ ਸਥਿਰ ਹੋ ਜਾਂਦੀ ਹੈ ਤੇ ਜੀਵਨ ਵਿੱਚ ਧੀਰਜ ਤੇ ਠਹਿਰਾਓ ਆ ਜਾਂਦਾ ਹੈ। ਕਿਉਂ, ਕੀ ਗੱਲ, ਰੁਕ ਨਹੀਂ ਸਕਦੇ ਤੁਸੀਂ? ਅਠਾਈਵੇਂ ਸਾਲ ਤੱਕ ਰੁਕਣਾ ਪਏਗਾ, ਬਾਅਦ ਚ ਪਛਤਾਉਣ ਨਾਲੋਂ, ਖੂਨ ਦੇ ਅੱਥਰੂ ਰੋਣ ਨਾਲੋਂ। ਮੰਗਲੀਕ ਵਿਅਕਤੀ ਲਈ ਸ਼ਾਦੀ ਦੀ ਆਦਰਸ਼ ਉਮਰ ਫਿਰ ਕਿਹੜੀ ਹੋਈ? ਅਠਾਈ ਤੋਂ ਬਾਅਦ। ਗੁਰੂ ਤੇ ਸ਼ੁੱਕਰ ਦੀ ਦਸ਼ਾ ਵੀ ਚੱਲਦੀ ਹੋਵੇ ਤਦ ਕਰੋ, ਤਦ ਬੇਹੱਦ ਵਧੀਆ। ਇਸ ਸਮੇਂ ਵਿਆਹ ਕਰਨ ਦੇ ਨਾਲ ਮੰਗਲ ਦੋਸ਼ ਆਟੋਮੈਟਿਕਲੀ ਸੱਤਰ ਤੋਂ ਅੱਸੀ ਪ੍ਰਤੀਸ਼ਤ ਪ੍ਰਭਾਵਹੀਣ ਹੋ ਜਾਂਦਾ, ਆਪੇ ਹੀ ਸ਼ਾਂਤ ਹੋ ਜਾਂਦਾ, ਕੋਈ ਪੂਜਾ ਪਾਠ ਕਰਾਉਣ ਦੀ ਲੋੜ ਨਹੀਂ ਪੈਂਦੀ, ਲੜਕਾ ਲੜਕੀ ਲਈ ਵੱਡਾ ਖਤਰਾ ਟਲ ਜਾਂਦਾ। ਸਭ ਤੋਂ ਸੌਖਾ ਉਪਾਅ ਇਹੀ ਆ ਕਿ ਮੰਗਲੀਕ ਪੰਜਾਂ ਘਰਾਂ 'ਚ ਚੈੱਕ ਕਰ ਲਓ ਜਨਮ ਪੱਤਰੀ 'ਚ, ਜੇ ਹੈ ਦੋਸ਼ ਮੈਂ ਪਛਾਣ ਦੱਸਤੀ ਆ, ਤੇ ਅਠਾਈ ਸਾਲ ਤੋਂ ਬਾਅਦ ਵਿਆਹ ਕਰੋ, ਸੱਤਰ ਅੱਸੀ ਪ੍ਰਤੀਸ਼ਤ ਪ੍ਰਭਾਵ ਜਿਹੜਾ ਉਹਦਾ ਆਪੇ ਟਲ ਜਾਣਾ, ਫਿਕਰ ਦੀ ਲੋੜ ਨਹੀਂ। ਤੇ ਜੇ ਕਿਤੇ ਇੱਕ ਧਿਰ ਮੰਗਲੀਕ ਹੈ, ਬਹੁਤ ਸਾਰੇ ਕੇਸਾਂ 'ਚ, ਪਲੀਜ਼ ਪੇਰੈਂਟਸ ਧਿਆਨ ਨਾਲ ਸੁਣ ਲਓ, ਕਈ ਵਾਰੀ ਹੁੰਦਾ ਵੀ ਇੱਕ ਧਿਰ ਮੰਗਲੀਕ ਆ ਤੇ ਦੂਜੀ ਧਿਰ ਦੀ ਪੱਤਰੀ 'ਚ ਮੰਗਲ ਦੀ ਕਿਹੜੀ ਸਥਿਤੀ ਹੋਵੇ ਕਿ ਵਿਆਹ ਨਿਭ ਜਾਵੇ। ਇਸ ਗੱਲ ਨੂੰ ਬਹੁਤ ਧਿਆਨ ਨਾਲ ਦੇਖੋ ਤੇ ਸੁਣੋ, ਇਹ ਸਭ ਤੋਂ ਵਿਗਿਆਨਕ ਬਿੰਦੂ ਆ। ਜਦੋਂ ਇੱਕ ਧਿਰ ਮੰਗਲੀਕ ਆ ਤੇ ਦੂਜੀ ਧਿਰ ਦੀ ਪੱਤਰੀ 'ਚ ਇਹ ਗੱਲਾਂ ਦੇਖਣੀਆਂ ਲਾਜ਼ਮੀ ਆ, ਚੈੱਕ ਕਰ ਲਓ। ਤੁਹਾਡੀ ਕੁੜੀ ਜਾਂ ਮੁੰਡਾ ਮੰਗਲੀਕ ਆ, ਜਿੱਥੇ ਤੁਸੀਂ ਰਿਸ਼ਤਾ ਕਰਨ ਜਾ ਰਹੇ ਹੋ ਉਹਦੀ ਪੱਤਰੀ 'ਚ ਇਹ ਤਿੰਨ ਗੱਲਾਂ ਚੈੱਕ ਕਰੋ ਕਿ ਮੰਗਲ ਦੀ ਦ੍ਰਿਸ਼ਟੀ ਜਾਂ ਸਥਿਤੀ ਸਾਥੀ ਪੱਤਰੀ 'ਚ ਸ਼ੁਭ ਹੈ। ਜਿੱਦਾਂ ਕਿ ਕਹਿ ਲਓ ਕਿ ਉਸ ਦਾ ਮੰਗਲ ਜਿਹਦੇ ਨਾਲ ਵਿਆਹ ਹੋਣ ਜਾਣਾ, ਕੜਮਾਈ ਕਰਨੀ ਆ, ਉਹਦਾ ਮੰਗਲ ਤ੍ਰਿਕੋਣ ਭਾਵ ਪੰਜਵੇਂ ਨੌਵੇਂ ਘਰ ਵਿੱਚ ਹੋਵੇ, ਜਿੱਥੇ ਉਹ ਐਨਰਜੀ ਨੂੰ ਸ਼ੁਭ ਰੂਪ 'ਚ ਪ੍ਰਗਟ ਕਰਦਾ ਹੈ। ਸ਼ੁੱਕਰ ਜਾਂ ਗੁਰੂ ਦੀ ਦ੍ਰਿਸ਼ਟੀ ਮੰਗਲ ਤੇ ਹੋਵੇ ਤਾਂ ਵਿਹਾਰਕ ਰਿਸ਼ਤਾ ਸੁਮੇਲ ਰਹਿੰਦਾ ਹੈ। ਤੇ ਜੇ ਦੂਜੀ ਪੱਤਰੀ ਜਿਹਦੇ ਨਾਲ ਰਿਸ਼ਤਾ ਹੋਣ ਜਾ ਰਿਹਾ ਆ ਮੰਗਲ ਕੰਜੂਸ ਘਰਾਂ ਵਿੱਚ ਹੈ, ਕੰਜੂਸ ਘਰ ਹੁੰਦੇ ਤੀਜਾ, ਛੇਵਾਂ, ਗਿਆਰ੍ਹਵਾਂ, ਤਾਂ ਉਹ ਪਹਿਲੀ ਪੱਤਰੀ ਦੇ ਅਗਰੈਸਿਵ ਮੰਗਲ ਨੂੰ ਸੰਤੁਲਿਤ ਕਰ ਲੈਂਦੇ ਆ। ਸੋ ਗਣਨਾ ਕਰਕੇ ਜੇ ਮੈਂ ਗਣਿਤਕ ਤੌਰ ਤੇ ਕਹਿਣਾ ਹੋਵੇ Dr thirteen Kaur ਨੇ, ਤਾਂ ਜੇ ਦੋਨਾਂ ਕੁੰਡਲੀਆਂ ਵਿੱਚ ਮੰਗਲ ਦੀ ਦ੍ਰਿਸ਼ਟੀ ਚੌ ਚੌਥੇ ਅੱਠਵੇਂ ਘਰ ਤੋਂ ਆਪਸ 'ਚ ਮਿਲਦੀ ਹੋਵੇ ਤਾਂ ਇਹ ਮੰਗਲ ਮੰਗਲ ਸਾਮਰਸ ਯੋਗ ਬਣ ਜਾਂਦਾ ਆ। ਇਹਦੇ ਨਾਲ ਰਿਸ਼ਤਾ ਨਿਭਦਾ, ਟੁੱਟਦਾ ਨਹੀਂ, ਨਿਭੇਗਾ, ਕੋਈ ਕਲੇਸ਼ ਨਹੀਂ, ਕਰ ਸਕਦੇ ਹੋ। ਇੱਕ ਨਾ ਬਹੁਤ ਅਹਿਮ ਸਵਾਲ ਆ, ਇਹ ਤਾਂ ਸੀ ਨਾ ਮੰਗਲੀਕ ਮੰਗਲੀਕ, ਪਰ ਉਹਨਾਂ ਦੀ ਜਿਹੜੀ ਡਿਗਰੀ ਆ ਉਹ ਘੱਟ ਵੱਧ ਆ। ਇੱਕ ਅੱਠਵਾਂ ਪ੍ਰਸ਼ਨ ਹੈ ਕਿ ਬਹੁਤ ਕਈ ਵਾਰੀ ਇੱਕ ਮੰਗਲੀਕ ਦਾ ਵਿਆਹ ਮੰਗਲੀਕ ਨਾਲ ਹੀ ਹੋਣਾ ਚਾਹੀਦਾ ਜਾਂ ਆਪਾਂ ਨਾਨ ਮੰਗਲੀਕ ਨਾਲ ਕਰ ਸਕਦੇ ਹਾਂ?
ਮੋਸਟ ਮੋਸਟ ਇੰਪੋਰਟੈਂਟ ਸਵਾਲ। ਵੈਦਿਕ ਗ੍ਰੰਥਾਂ 'ਚ ਕਿਹਾ ਗਿਆ ਆ ਕਿ ਜਦੋਂ ਦੋਵੇਂ ਧਿਰਾਂ ਵਿੱਚੋਂ ਇੱਕੋ ਤਰ੍ਹਾਂ ਦਾ ਦੋਸ਼ ਆ ਤਾਂ ਆਪਸ 'ਚ ਰੱਦ ਹੋ ਜਾਂਦਾ ਆਟੋਮੈਟਿਕਲੀ। ਦੋ ਮੰਗਲੀਕ ਹੋਣਗੇ ਤਾਂ ਦੋਸ਼ ਆਟੋਮੈਟਿਕਲੀ ਰੱਦ ਹੋ ਗਿਆ। ਇਸ ਲਈ ਮੰਗਲੀਕ ਦਾ ਵਿਆਹ ਮੰਗਲੀਕ ਨਾਲ ਹੀ ਹੋਣਾ ਚਾਹੀਦਾ ਆ, ਜਿਹੜਾ ਕਿ ਸਭ ਤੋਂ ਵਧੀਆ ਮੰਨਿਆ ਗਿਆ, ਕਿਉਂਕਿ ਉਹਨਾਂ ਦੀ ਐਨਰਜੀ ਫ੍ਰੀਕੁਐਂਸੀ ਇੱਕੋ ਜਿਹੀ ਹੋਣ ਕਰਕੇ ਰਿਸ਼ਤਾ ਨਿਭ ਜਾਂਦਾ। ਅੱਵਲ ਤਾਂ ਤੁਸੀਂ ਰਿਸਕ ਨਹੀਂ ਲੈਣਾ, ਪਰ ਜੇ ਮੰਗਲੀਕ ਦਾ ਵਿਆਹ ਨਾਨ ਮੰਗਲੀਕ ਨਾਲ ਕਰਨਾ ਪੈ ਹੀ ਜਾਵੇ, ਬਹੁਤ ਮਜਬੂਰੀ ਹੋ ਗਈ, ਖਾਸ ਕਰਕੇ ਲਵ ਮੈਰਿਜ 'ਚ ਹੋ ਜਾਂਦਾ, ਬੱਚਾ ਜਿੱਦ ਕਰਦਾ ਹਟਦਾ ਨਹੀਂ, ਤਾਂ ਫਿਰ ਇਹ ਤਿੰਨ ਗੱਲਾਂ ਜ਼ਰੂਰ ਦੇਖ ਲਿਓ। ਜਿਹੜਾ ਵਿਚਾਰਾ ਨਾਨ ਮੰਗਲੀਕ ਉਹ ਰਗੜਿਆ ਨਾ ਜਾਵੇ, ਉਹਦਾ ਨੁਕਸਾਨ ਨਾ ਹੋ ਜਾਏ। ਨਾਨ ਮੰਗਲੀਕ ਪਾਸੇ ਦਾ ਮੰਗਲ ਸ਼ੁਭ ਘਰ ਭਾਵ ਤੀਜੇ, ਛੇਵੇਂ, ਗਿਆਰ੍ਹਵੇਂ ਵਿੱਚ ਹੈ। ਉਸ ਦੀ ਕੁੰਡਲੀ 'ਚ ਗੁਰੂ, ਸ਼ੁੱਕਰ ਜਾਂ ਚੰਦਰ ਦੀ ਦ੍ਰਿਸ਼ਟੀ ਸੱਤਵੇਂ ਘਰ ਤੇ ਹੈ। ਵਿਆਹ ਤੋਂ ਪਹਿਲਾਂ ਮੰਗਲ ਦੋਸ਼ ਸ਼ਾਂਤੀ ਪੂਜਾ ਜ਼ਰੂਰ ਕਰਵਾਓ ਜਾਂ ਕੁੰਭ ਵਿਵਾਹ ਸੰਸਕਾਰ ਕਰਨਾ ਬੇਹੱਦ ਜ਼ਰੂਰੀ ਹੈ, ਲਾਜ਼ਮੀ ਹੈ। ਪ੍ਰੈਸ਼ਰ ਹੋਰਾ ਸ਼ਾਸਤਰ 'ਚ ਦੱਸਿਆ ਗਿਆ ਹੈ ਕਿ ਜ਼ਰੂਰੀ ਹੈ ਮੰਗਲ ਦੋਸ਼ ਸ਼ਾਂਤੀ ਪੂਜਾ ਜਾਂ ਕੁੰਭ ਵਿਵਾਹ ਜਦੋਂ ਮੰਗਲੀਕ ਦਾ ਨਾਨ ਮੰਗਲੀਕ ਨਾਲ ਵਿਆਹ ਕਰਨਾ ਹੈ। ਨੌਵਾਂ ਸਵਾਲ, ਮੰਗਲੀਕ ਦੋਸ਼ ਦਾ ਉਹ ਕਿਹੜਾ ਦੋ ਯੋਗ ਬਣਦਾ ਜਿਹਦੇ 'ਚ ਕਿਹਾ ਜਾਂਦਾ ਆ ਕਿ ਜੇ ਇੱਕ ਧਿਰ ਮੰਗਲੀਕ ਆ, ਦੂਜੀ ਨਾਨ ਮੰਗਲੀਕ ਆ, ਤਾਂ ਨਾਨ ਮੰਗਲੀਕ ਮਰ ਜਾਣਾ, ਉਸ ਦੀ ਮੌਤ ਹੋ ਜਾਣੀ। ਬਹੁਤ ਕੇਸਾਂ 'ਚ ਇਹ ਹੁੰਦਾ। ਨੌਵਾਂ ਪੁਆਇੰਟ ਵੀ ਅੱਠਵੇਂ ਨਾਲੋਂ ਵੱਧ ਮਹੱਤਵਪੂਰਨ ਹੈ। ਇਹ ਮੰਨਤਾ ਤਾਂ ਬਣਦੀ ਆ ਮ੍ਰਿਤਿੂ ਦੋਸ਼ ਹੁੰਦਾ ਹੈ ਪੱਤਰੀ 'ਚ ਜਾਂ ਫਿਰ ਵੱਧ ਦੋਸ਼ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਪਰ ਇਹ ਸਿਰਫ ਕੁਝ ਵਿਸ਼ੇਸ਼ ਯੋਗਾਂ 'ਚ ਹੀ ਬਣਦੀ ਹੈ, ਹਰ ਮੰਗਲੀਕ ਦੇ ਕੇਸ 'ਚ ਇਦਾਂ ਨਹੀਂ ਹੁੰਦਾ। ਵੱਧ ਦੋਸ਼ ਮੈਂ ਦੱਸ ਦਿੰਦੀ ਹਾਂ ਕਿੱਦਾਂ ਬਣਦਾ। ਜਦੋਂ ਨਾ ਮੰਗਲ ਅੱਠਵੇਂ ਘਰ 'ਚ ਹੋਵੇ, ਜੋ ਮੌਤ ਤੇ ਲੌਂਗੇਟਿਵਿਟੀ ਨਾਲ ਸੰਬੰਧਿਤ ਹੁੰਦਾ ਹੈ ਅੱਠਵਾਂ ਘਰ, ਅਤੇ ਉਸ ਦੇ ਉੱਤੇ ਸ਼ਨੀ ਜਾਂ ਰਾਹੂ ਦੀ ਦ੍ਰਿਸ਼ਟੀ ਪੈ ਰਹੀ ਹੋਵੇ ਤੇ ਉਸ ਸਮੇਂ ਚੱਲ ਰਹੀ ਮਹਾਦਸ਼ਾ ਵੀ ਮੰਗਲ ਜਾਂ ਸ਼ਨੀ ਦੀ ਹੀ ਹੋਵੇ, ਇਹ ਯੋਗ ਐਨਰਜੀ ਇੰਬੈਲੈਂਸ ਨੂੰ ਬਹੁਤ ਤੇਜ਼ ਕਰਦਾ ਹੈ, ਜਿਹਦਾ ਅਸਰ ਦੋਹਾਂ ਧਿਰਾਂ 'ਚ ਹੁੰਦਾ ਹੈ। ਵਿਵਾਦ ਪੈਦਾ ਹੁੰਦੇ ਆ, ਦੁਰਘਟਨਾਵਾਂ ਹੁੰਦੀਆਂ ਜਾਂ ਐਕਸੀਡੈਂਟ 'ਚ ਮੌਤ ਤੱਕ ਹੋ ਸਕਦੀ ਹੈ। ਪਰ ਇਹ ਅਸਰ ਸਿਰਫ ਅਸੰਤੁਲਿਤ ਦਸ਼ਾ ਜਾਂ ਕਾਲ ਸਰਪ ਯੋਗ ਬਣਦਾ ਹੋਵੇ ਕੁੰਡਲੀ 'ਚ ਤਦ ਮਿਲ ਕੇ ਖਤਰਨਾਕ ਬਣ ਜਾਂਦਾ ਸਭ ਕੁਝ। ਕਾਲ ਸਰਪ ਯੋਗ ਵੀ ਹੋਵੇ ਜੇ। ਇਕੱਲਾ ਮੰਗਲ ਕਦੇ ਮੌਤ ਨਹੀਂ ਕਰਦਾ, ਇਹ ਭਰਮ ਮਨ ਚੋਂ ਕੱਢ ਦੋ। ਜੇ ਕਿਸੇ ਦੀ ਕੁੰਡਲੀ 'ਚ ਨਾਲ ਕਾਲ ਸਰਪ ਯੋਗ ਵੀ ਆ ਤਦ ਇਹ ਐਕਸੀਡੈਂਟਲ ਡੈਥ ਹੋਣੀ ਆ ਨਾਨ ਮੰਗਲੀਕ ਦੀ। ਸੋ ਜੇ ਗੁਰੂ ਜਾਂ ਸ਼ੁੱਕਰ ਦੀ ਦ੍ਰਿਸ਼ਟੀ ਮੰਗਲ ਤੇ ਹੋਏ ਤਾਂ ਉਹ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ, ਕਿਉਂਕਿ ਸ਼ੁੱਕਰ ਚੰਗਾ ਹੈ, ਗੁਰੂ ਚੰਗਾ, ਉਹ ਆਸ਼ੀਰਵਾਦ ਦਿੰਦਾ। ਹਾਂ, ਫਿਰ ਹੁਣ ਤੁਸੀਂ ਜਾਣ ਲਿਆ ਕਿ ਹਰ ਮੰਗਲੀਕ ਖਤਰਨਾਕ ਨਹੀਂ ਹੁੰਦਾ। ਜੋਤਿਸ਼ ਵਿਗਿਆਨ ਕਹਿੰਦਾ ਆ ਕਿ ਜਿੱਥੇ ਸਮਝ ਆ ਉੱਥੇ ਦੋਸ਼ ਨਹੀਂ, ਕੇਵਲ ਸੰਤੁਲਨ ਹੁੰਦਾ।
ਅੱਜ ਦਾ ਸਪੈਸ਼ਲ ਵੈਦਿਕ ਉਪਾਅ ਦੱਸ ਦਿੰਦੀ। ਇੱਕ, ਜੇ ਤੁਸੀਂ ਮੰਗਲੀਕ ਹੋ ਜਾਂ ਮੰਗਲ ਗ੍ਰਹਿ ਦਾ ਪ੍ਰਭਾਵ ਮਹਿਸੂਸ ਕਰਦੇ ਹੋ ਆਪਣੀ ਜਨਮ ਪੱਤਰੀ 'ਚ, ਤਾਂ ਮੰਗਲਵਾਰ ਨੂੰ ਸਵੇਰੇ ਲਾਲ ਚੰਦਨ ਨਾਲ ਹਨੂੰਮਾਨ ਜੀ ਦੇ ਚਰਨਾਂ ਤੇ ਤਿਲਕ ਲਾਉਣਾ ਆ। ਓਮ ਅੰਗਾਰਕਾਏ ਨਮः ਦਾ ਇੱਕ ਪੂਰੀ ਮਾਲਾ ਇੱਕ ਸੌ ਅੱਠ ਵਾਰ ਜਪਣੀ ਹੈ। ਕੁਝ ਬੇਹੱਦ ਜ਼ਰੂਰੀ ਉਪਾਅ ਸੱਤ ਨੇ, ਉਹ ਮੈਂ ਤੁਹਾਨੂੰ ਬਾਅਦ 'ਚ ਦੇਣੇ ਆ, ਅੱਜ ਨਹੀਂ ਦੇਣੇ ਕਿਉਂਕਿ ਵੀਡੀਓ ਬਹੁਤ ਵੱਡੀ ਹੋ ਜਾਣੀ ਹੈ। ਸੈਕੰਡ ਪਾਰਟ ਪਲੀਜ਼ ਦੇਖ ਲੈਣਾ। ਇੱਥੇ ਮੈਂ ਸਿਰਫ ਮੰਗਲੀਕ ਹੋਣ ਦੇ ਨਾਲ ਸੰਬੰਧਿਤ ਨੌ ਸਵਾਲਾਂ ਦਾ ਜਵਾਬ ਦਿੱਤਾ ਇਸ ਵੀਡੀਓ ਦੇ। ਕੱਲ੍ਹ ਵੀਡੀਓ ਮੈਂ ਪਾਉਂਗੀ ਜਿਸ ਦੇ ਵਿੱਚ ਮੈਂ ਮੰਗਲੀਕ ਹੋਣ ਦੇ ਲਈ ਕਿਹੜੇ ਸੱਤ ਪੱਕੇ ਉਪਾਅ ਕੀਤੇ ਜਾਣ ਜਿਹਦੇ ਨਾਲ ਤੁਹਾਨੂੰ ਫਰਕ ਪਵੇਗਾ, ਤੁਹਾਡਾ ਕੋਈ ਨੁਕਸਾਨ ਨਹੀਂ ਹੋਏਗਾ, ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋਏਗਾ, ਬੱਚਿਆਂ ਦੀ ਸ਼ਾਦੀ ਕਰ ਦੋਗੇ ਤਾਂ ਸੁਰੱਖਿਅਤ ਰਹਿਣਗੇ। ਸੋ ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਆ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, Doctor thirteen Kaur channel subscribe ਕਰ ਦਿਓ, ਹਾਈਪ ਆਪਸ਼ਨ ਜ਼ਰੂਰ ਦਬਾਓ ਤਾਂ ਜੋ ਮੈਂ ਅਗਲੀ ਵੈਦਿਕ ਜਾਣਕਾਰੀ ਤੁਹਾਡੇ ਤੱਕ ਪੁੱਜਦਾ ਕਰਾਂ। ਮਿਲਾਂਗੇ ਕੱਲ੍ਹ ਇੱਕ ਨਵੇਂ ਵਿਸ਼ੇ ਨਾਲ। Till then bye bye. ਵਿਸ਼ਾ ਮੈਂ ਦੱਸ ਦਿੱਤਾ ਹੈ, ਕੱਲ੍ਹ ਵਾਲੀ ਵੀਡੀਓ, ਆਉਣ ਵਾਲੇ ਕੱਲ੍ਹ ਵਾਲੀ ਵੀਡੀਓ ਦੇਖਣੀ ਨਾ ਭੁੱਲਿਓ। ਇਹਦਾ ਹੀ ਸੈਕੰਡ ਪਾਰਟ ਆ ਜਿਸ ਦੇ ਵਿੱਚ ਮੈਂ ਸੱਤ ਬੇਹੱਦ ਜ਼ਰੂਰੀ ਮੰਗਲਿਕ ਜੇ ਕੋਈ ਹੈ ਉਹਦਾ ਵਿਆਹ ਕਰਨ ਤੋਂ ਪਹਿਲਾਂ ਸੱਤ ਕਿਹੜੇ ਉਪਾਅ ਕੀਤੇ ਜਾਣ ਜਿਨ੍ਹਾਂ ਨਾਲ ਨੁਕਸਾਨ ਹੋਣੋਂ ਬਚ ਬਚ ਜਾਈਏ ਤੇ ਪੰਡਤਾਂ ਦੇ ਘਰ ਬੋਰੀਆਂ ਦੀਆਂ ਬੋਰੀਆਂ ਪੈਸੇ ਨਾ ਭਰਨੇ ਪੈਣ। ਮਿਲਾਂਗੇ ਕੱਲ੍ਹ, ਬਾਏ ਬਾਏ।